ਸ਼੍ਰੀ ਹਰਮੰਦਰ ਸਾਹਿਬ ਵਿਖੇ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਹੁਣ ਹੋਰ ਤਿੰਨ ਤਸਵੀਰਾਂ ਲਗਾਉਣ ਦੇ ਮਸਲੇ ਦੇ ਵਿੱਚ ਸਿਆਸਤ ਸ਼ੁਰੂ ਹੋ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਦਿੱਤੇ ਗਏ ਨੇ ਕਿ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਿੰਨ ਉਹ ਹਸਤੀਆਂ ਦੀਆਂ ਤਸਵੀਰਾਂ ਲਗਾਈਆਂ ਜਾਣ, ਜਿਨ੍ਹਾਂ ਦੇ ਨਾਮ ਨੇ hardeep singh nijjar, paramjit singh panjwar ਅਤੇ ਭਾਈ ਗਜਿੰਦਰ ਸਿੰਘ ਹੋਣੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵੇਂ ਹੁਕਮ ਚਾੜ੍ਹ ਦਿੱਤੇ ਨੇ। ਇਹਨਾਂ ਹੁਕਮਾਂ ਦੇ ਮੁਤਾਬਕ ਸ਼੍ਰੀ ਹਰਮੰਦਰ ਸਾਹਿਬ ਸਥਿਤ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ hardeep singh nijjar, paramjit singh panjwar ਅਤੇ ਭਾਈ ਗਜਿੰਦਰ ਸਿੰਘ ਦੀਆਂ ਤਸਵੀਰਾਂ ਲਗਾਉਣ ਨੂੰ ਲੈ ਕੇ ਹੁਕਮ ਦਿੱਤੇ ਗਏ ਨੇ, ਜਿਸ ਦਾ ਫੈਸਲਾ ਅੱਜ ਭਲਕੇ ਹੋ ਸਕਦਾ ਹੈ। ਜਿਸ ਦੇ ਚੱਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਲ ਹੀ ਭਾਰਤੀ ਏਜੰਸੀਆਂ ਵੱਲੋਂ ਘੋਸ਼ਿਤ ਕੀਤੇ ਗਏ ਵੱਖਵਾਦੀ ਨੇਤਾ ਨੂੰ ਸਨਮਾਨਿਤ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਸੋਮਵਾਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਮੀਟਿੰਗ ਵੀ ਬੁਲਾਈ ਗਈ ਹੈ, ਜਿਸ ਦੇ ਵਿੱਚ ਵਿਚਾਰ ਕੀਤਾ ਜਾਵੇਗਾ, ਜਿਹਦੇ 'ਚ ਸਾਰੇ ਸਿੰਘ ਸਾਹਿਬਾਨ ਹਾਜ਼ਰ ਹੋਣਗੇ। ਇਸ ਮੀਟਿੰਗ ਦੇ ਵਿੱਚ ਬੀਤੇ ਦਿਨ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿੱਖ ਉਹਨਾਂ ਆਗੂਆਂ ਦੀਆਂ ਤਸਵੀਰਾਂ ਲਾਉਣ ਵਾਸਤੇ ਕਿਹਾ, ਜਿਨ੍ਹਾਂ ਦੇ ਵਿੱਚ hardeep singh nijjar, paramjit singh panjwar ਤੇ ਭਾਈ ਗਜਿੰਦਰ ਸਿੰਘ ਆ। ਜਥੇਦਾਰ ਗਿਆਨੀ ਰਘਬੀਰ ਸਿੰਘ ਚਾਹੁੰਦੇ ਨੇ ਕਿ ਪਿਛਲੇ ਕੁਝ ਸਾਲਾਂ ਵਿੱਚ ਮਾਰੇ ਗਏ ਵੱਖਵਾਦੀ ਨੇਤਾ hardeep singh nijjar, paramjit singh panjwar ਅਤੇ ਕੁਝ ਦਿਨ ਪਹਿਲਾਂ ਹੀ ਗਜਿੰਦਰ ਸਿੰਘ, ਜਿਹੜੇ ਪਾਕਿਸਤਾਨ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਹੈ, ਜਿਨ੍ਹਾਂ ਨੂੰ ਗਜਿੰਦਰ ਸਿੰਘ ਜਲਵਤਨੀ ਕਿਹਾ ਜਾਂਦਾ, ਉਹਨਾਂ ਦੀਆਂ ਤਸਵੀਰਾਂ sri darbar ਸਾਹਿਬ ਸਥਿਤ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਗਾਉਣ ਦੇ ਆਦੇਸ਼ ਦਿੱਤੇ ਗਏ ਨੇ। ਇਹਨਾਂ ਤਸਵੀਰਾਂ ਨੂੰ ਲੈ ਕੇ ਚਰਚਾ ਸ਼ੁਰੂ ਹੋ ਚੁੱਕੀ ਹੈ ਸਿੱਖ ਹਲਕਿਆਂ ਦੇ ਵਿੱਚ ਕਿ ਤਾਂ ਜੋ ਇਹਨਾਂ ਦੇ ਬਲੀਦਾਨ ਬਾਰੇ ਆਉਣ ਵਾਲੀਆਂ ਕੌਮਾਂ ਨੂੰ ਪਤਾ ਲੱਗ ਸਕੇ। ਜਥੇਦਾਰ ਗਿਆਨੀ ਰਘਬੀਰ ਸਿੰਘ ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਗੁਰਦੁਆਰਾ ਸ਼ਹੀਦ ਗੰਜ ਬਾਬਾ ਗੁਰਬਖਸ਼ ਸਿੰਘ ਵਿਖੇ ਗਜਿੰਦਰ ਸਿੰਘ ਹੋਣਾ ਨੂੰ ਸ਼ਰਧਾਂਜਲੀ ਦੇਣ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਲ ਖਾਲਸਾ ਦੁਆਰਾ ਆਯੋਜਿਤ ਕਰਵਾਏ ਗਏ ਇੱਕ ਸਮਾਰੋਹ ਦੌਰਾਨ ਸੰਬੋਧਨ ਕਰ ਰਹੇ ਸਨ। ਦਲ ਖਾਲਸਾ ਦੇ ਸੰਸਥਾਪਕ ਭਾਈ ਗਜਿੰਦਰ ਸਿੰਘ ਕੁਝ ਦਿਨ ਪਹਿਲਾਂ ਹੀ ਤਿੰਨ ਜੁਲਾਈ ਨੂੰ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਗਜਿੰਦਰ ਸਿੰਘ ਨੂੰ ਇੱਕ ਵੱਖਵਾਦੀ ਨੇਤਾ ਦੇ ਤੌਰ ਤੇ ਦੇਖਿਆ ਜਾਂਦਾ ਰਿਹਾ, ਜਦੋਂ ਉਹਨਾਂ ਨੇ ਉੱਨੀ ਸੌ ਇਕਿਆਸੀ ਦੇ ਵਿੱਚ ਇੰਡੀਅਨ ਏਅਰਲਾਈਨਸ ਦਾ ਇੱਕ ਜਹਾਜ਼ ਅਗਵਾ ਕਰਕੇ ਉਹ ਪਾਕਿਸਤਾਨ ਲੈ ਗਏ ਸੀ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਦੇ ਮੰਨੇ ਜਾਂਦੇ ਨੇਤਾ paramjit singh panjwar, ਜੋ ਛੇ ਮਈ ਵੀਹ ਸੌ ਤੇਈ ਨੂੰ ਜਿਨ੍ਹਾਂ ਦੀ ਲਾਹੌਰ 'ਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਉਹਨਾਂ ਦੀ ਵੀ ਤਸਵੀਰ ਲਾਉਣ ਵਾਸਤੇ ਆਖਿਆ ਗਿਆ। ਇਸ ਤੋਂ ਇਲਾਵਾ ਵੱਖਵਾਦੀ ਨੇਤਾ ਕੈਨੇਡਾ ਦੇ ਵਿੱਚ hardeep singh nijjar, ਜਿਨ੍ਹਾਂ ਦੀ ਅਠਾਰਾਂ ਜੂਨ ਵੀਹ ਸੌ ਤੇਈ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ, ਉਹਨਾਂ ਦੀ ਤਸਵੀਰ ਲਗਾਉਣ ਵਾਸਤੇ ਵੀ ਆਖਿਆ ਗਿਆ।
ਨਿੱਜਰ ਦੀ ਹੱਤਿਆ ਦੇ ਵਿੱਚ ਭਾਰਤੀ ਏਜੰਟਾਂ ਦੀ ਜਿਹੜੇ ਨੇ ਭੂਮਿਕਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਆਪਸੀ ਕਈ ਦੁਵੱਲਿਆਂ ਮੁੱਦਿਆਂ ਤੇ ਵਿਗੜ ਗਈ ਸੀ। ਪਿਛਲੇ ਸਾਲ ਹੀ ਸਤੰਬਰ 'ਚ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਨ ਟਰੂਡੋ ਵੱਲੋਂ ਭਾਰਤ ਸਰਕਾਰ ਤੇ ਦੋਸ਼ ਲਗਾਏ ਗਏ ਸੀ ਕਿ ਇਹਦੇ ਵਿੱਚ ਭਾਰਤੀ ਏਜੰਸੀਆਂ ਦਾ ਹੱਥ ਹੈ, ਤੇ ਉਸ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਸਬੰਧ ਵਿਗੜ ਗਏ ਸੀ। ਭਾਰਤ ਨੇ ਕੈਨੇਡੀਅਨ ਸਰਕਾਰ ਦੇ ਦੋਸ਼ਾਂ ਦਾ ਖੰਡਨ ਕਰਦੇ ਹੋਏ ਇਹ ਮੁੱਦਾ ਇੰਟਰਨੈਸ਼ਨਲ ਪਲੇਟਫਾਰਮ ਤੇ ਵੀ ਉਠਾਉਣ ਦੀ ਗੱਲ ਆਖੀ ਸੀ। ਆਖਰ paramjit singh panjwar ਕੌਣ ਆ, ਇਹਦੇ ਬਾਰੇ ਵੀ ਤੁਹਾਨੂੰ ਚਰਚਾ ਦੱਸ ਦਿੰਦੇ ਕਿ paramjit singh panjwar ਬਾਰੇ ਜਿਹੜਾ ਚਰਚਾ ਹੈ ਕਿ ਭਾਰਤੀ ਸੈਨਾ ਦੇ ਜਿਹੜੇ ਸਾਬਕਾ ਚੀਫ ਜਨਰਲ ਵੈਦਿਆ, ਉਹਦੀ ਹੱਤਿਆ ਨਾਲ ਜੁੜੇ ਕੇਸ ਵਿੱਚ ਉਹ ਵਾਂਟਡ ਸੀ। ਜਨਰਲ ਵੈਦਿਆ ਨੇ ਹੀ operation blue star ਨੂੰ ਲੀਡ ਕੀਤਾ ਸੀ। ਰਿਟਾਇਰਮੈਂਟ ਤੋਂ ਬਾਅਦ ਜਨਰਲ ਵੈਦਿਆ ਨੂੰ ਦਸ ਅਗਸਤ ਉੱਨੀ ਸੌ ਛਿਆਸੀ ਨੂੰ ਪੂਨੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਉਹਦੇ 'ਚ ਉਹਦੇ 'ਚ paramjit singh panjwar ਹੋਣਾਂ ਦਾ ਨਾਮ ਲੱਗਦਾ। ਬਾਰਾਂ ਫਰਵਰੀ ਉੱਨੀ ਸੌ ਸਤਾਸੀ ਨੂੰ ਲੁਧਿਆਣਾ ਦੇ ਮਿਲਰਗੰਜ ਸਥਿਤ ਪੰਜਾਬ ਨੈਸ਼ਨਲ ਬੈਂਕ ਵਿੱਚ ਵੀ ਕਰੀਬ ਛੇ ਕਰੋੜ ਰੁਪਏ ਦੀ ਡਕੈਤੀ ਹੋਈ ਸੀ, ਉਸ ਵਿੱਚ ਵੀ ਪਰਮਜੀਤ ਸਿੰਘ ਦਾ ਨਾਮ ਆਇਆ ਸੀ। ਪਰਮਜੀਤ ਸਿੰਘ ਹੋਣਾਂ ਤੇ ਸੱਤ ਹੱਤਿਆਵਾਂ ਅਤੇ ਹੋਰ ਦੋ ਟਾਡਾ ਦੇ ਮਾਮਲਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਕੇਸ ਚੱਲਦਾ ਸੀ। ਇਸੇ ਤਰ੍ਹਾਂ hardeep singh nijjar, ਜਿਨ੍ਹਾਂ ਦਾ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ ਸੀ, ਉਹਦੇ 'ਚ ਚਾਰ ਦੋਸ਼ੀ ਫੜੇ ਵੀ ਗਏ ਨੇ ਤੇ ਇਸ ਕਤਲ ਦੇ ਵਿੱਚ ਭਾਰਤੀ ਜਿਹੜੇ ਏਜੰਟ ਨੇ ਸਰਕਾਰ ਦੇ, ਉਹਨਾਂ ਤੇ ਦੋਸ਼ ਲੱਗੇ ਸੀ। ਤੇ ਹਰਦੀਪ ਸਿੰਘ ਜਿਹੜੇ ਨਿੱਜਰ ਨੇ, ਉਹ ਜਲੰਧਰ ਦੇ ਪਿੰਡ ਦੇ ਰਹਿਣ ਵਾਲੇ ਨੇ। ਗਿਆਰਾਂ ਅਕਤੂਬਰ ਉੱਨੀ ਸੌ ਸਤੱਤਰ ਨੂੰ ਪੈਦਾ ਹੋਏ hardeep singh nijjar ਦਾ ਜਨਮ ਇਸੇ ਪਿੰਡ ਵਿੱਚ ਹੋਇਆ ਹੈ ਤੇ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ sri darbar sahib ਤੇ ਹਮਲਾ ਹੋਇਆ ਸੀ, ਉਸ ਸਮੇਂ ਉਹਨਾਂ ਦੀ ਉਮਰ ਸੱਤ ਸਾਲ ਸੀ। ਦੋ ਘਟਨਾਵਾਂ ਨੂੰ ਜਿਹੜੀਆਂ ਪ੍ਰਭਾਵਿਤ ਕੀਤਾ ਸੀ hardeep singh nijjar, ਇੱਕ operation blue star ਔਰ ਦੂਜੇ operation blue star ਤੋਂ ਬਾਅਦ ਇੰਦਰਾ ਗਾਂਧੀ ਦਾ ਕਤਲ ਔਰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜੋ ਕੁਝ ਸਿੱਖਾਂ ਦੇ ਨਾਲ ਦਿੱਲੀ 'ਚ ਵਾਪਰਿਆ, ਉਸ ਤੋਂ ਬਾਅਦ hardeep singh nijjar ਬਾਰੇ ਕਿ ਉਹਨਾਂ ਨੂੰ ਹੀ ਇਹ ਦੋ ਅਹਿਮ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ, ਉਹਦੇ ਕਰਕੇ ਉਹ ਉਹਨੇ ਆਪਣੇ ਆਪ ਨੂੰ ਇੱਕ ਵੱਖਵਾਦੀ ਲੀਡਰ ਦੇ ਤੌਰ ਤੇ ਜਿਹੜਾ ਵਾ ਪੇਸ਼ ਕਰਨਾ ਸੁਸਾਇਟੀ ਦੇ ਵਿੱਚ ਸ਼ੁਰੂ ਕਰ ਦਿੱਤਾ ਸੀ। ਪੁਲਿਸ ਦੇ ਰਿਕਾਰਡ ਮੁਤਾਬਕ hardeep singh nijjar ਹੁਣ ਵੀ ਖਾਲਿਸਤਾਨ ਟਾਈਗਰ ਫੋਰਸ ਦੇ ਨਾਲ ਜੁੜ ਗਏ ਸੀ। ਉਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ ਸੀ ਤੇ ਉੱਥੇ ਹੀ ਉਹਨਾਂ ਦਾ ਕਤਲ ਹੋਇਆ, ਜਿਸ ਵਿੱਚ ਭਾਰਤੀ ਏਜੰਸੀਆਂ ਦੇ ਲੋਕਾਂ ਦਾ ਹੱਥ ਦੱਸਿਆ ਜਾਂਦਾ ਹੈ। ਭਾਈ ਗਜਿੰਦਰ ਸਿੰਘ ਜਲਵਤਨੀ ਬਾਰੇ ਕਿ ਗਜਿੰਦਰ ਸਿੰਘ ਨੂੰ ਵੀ ਦੋ ਹਜ਼ਾਰ ਦੋ ਦੇ ਵਿੱਚ ਵੀ ਜਿਹੜੇ ਮੋਸਟ ਵਾਂਟਡ ਅੱਤਵਾਦੀ ਉਹਨਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਉਹਨਾਂ ਤੇ ਦੋਸ਼ ਸੀ ਕਿ ਪੰਜ ਲੋਕ ਸ਼ਾਮਲ, ਜਿਨ੍ਹਾਂ ਨੇ ਉਨੱਤੀ ਸਤੰਬਰ ਉੱਨੀ ਸੌ ਇਕਿਆਸੀ ਨੂੰ ਇੱਕ ਸੌ ਗਿਆਰਾਂ ਯਾਤਰੀਆਂ ਤੇ ਛੇ ਜਿਹੜੇ ਜਹਾਜ਼ ਦੇ ਚਾਲਕ ਸੀ, ਉਹਨਾਂ ਸਮੇਤ ਇਹ ਜਹਾਜ਼, ਜਿਸ ਦਾ ਨਾਮ ਏ ਆਈ ਚਾਰ ਸੌ ਤੇਈ ਸੀ, ਉਹਨੂੰ ਅਗਵਾ ਕੀਤਾ ਸੀ। ਗਜਿੰਦਰ ਸਿੰਘ ਨੇ ਫਲਾਈਟ ਨੂੰ ਹਾਈਜੈਕ ਕਰ ਕੀਤਾ ਸੀ ਔਰ ਜਰਨੈਲ ਸਿੰਘ ਭਿੰਡਰਾਂਵਾਲਾ ਸਮੇਤ ਕੁਝ ਹੋਰ ਲੋਕਾਂ ਦੀ ਰਿਹਾਈ ਦੇ ਨਾਲ ਨਾਲ ਪੰਜ ਲੱਖ ਅਮਰੀਕੀ ਡਾਲਰ ਦੀ ਵੀ ਮੰਗ ਕੀਤੀ ਸੀ। ਗਜਿੰਦਰ ਸਿੰਘ ਸਮੇਤ ਪੰਜ ਲੋਕਾਂ ਨੂੰ ਪਾਕਿਸਤਾਨ ਦੇ ਵਿੱਚ ਚੌਦਾਂ ਸਾਲ ਦੀ ਸਜ਼ਾ ਸੁਣਾਈ ਗਈ ਸੀ। ਉੱਨੀ ਸੌ ਪਚਾਨਵੇਂ 'ਚ ਉਹਨਾਂ ਨੂੰ ਪੂਰੀ ਸਜ਼ਾ ਕਰਨ ਤੋਂ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉੱਨੀ ਸੌ ਛਿਆਨਵੇਂ 'ਚ ਗਜਿੰਦਰ ਸਿੰਘ ਹੋਣੀ ਜਰਮਨੀ ਚਲੇ ਗਏ ਸੀ, ਲੇਕਿਨ ਭਾਰਤ ਦੁਆਰਾ ਇਤਰਾਜ਼ ਜਤਾਉਣ ਤੋਂ ਬਾਅਦ ਉਹਨਾਂ ਨੂੰ ਜਰਮਨੀ ਦੇ ਵਿੱਚ ਦਾਖਲ ਦਾਖਲਾ ਨਹੀਂ ਮਿਲਿਆ ਸੀ। ਫਿਰ ਉਹ ਪਾਕਿਸਤਾਨ ਵਾਪਸ ਆ ਗਏ ਸੀ। ਉੱਨੀ ਸੌ ਛਿਆਨਵੇਂ ਤੋਂ ਬਾਅਦ ਗਜਿੰਦਰ ਸਿੰਘ ਹੋਣੀ ਲਾਪਤਾ ਹੋ ਗਏ ਸੀ, ਲੇਕਿਨ ਭਾਰਤੀ ਖੁਫੀਆ ਏਜੰਸੀ ਲਗਾਤਾਰ ਉਹਨਾਂ ਦੀ ਤਲਾਸ਼ ਕਰਦੀ ਰਹੀ ਸੀ। ਭਾਰਤ ਸਰਕਾਰ ਨੇ ਕਈ ਵਾਰ ਗੁਆਂਢੀ ਮੁਲਕ ਦੇ ਨਾਲ ਗੱਲਬਾਤ ਵੀ ਕੀਤੀ ਸੀ, ਲੇਕਿਨ ਵਾਰ-ਵਾਰ ਉਧਰੋਂ ਕੋਈ ਜਵਾਬ ਨਹੀਂ ਆਇਆ। ਗਜਿੰਦਰ ਸਿੰਘ ਹੋਣਾਂ ਦੀ ਪਿਛਲੇ ਸਾਲ ਹੀ ਜੀਵਨ ਸਾਥਣ ਦਾ ਵੀ ਮੌਤ ਹੋ ਗਈ ਸੀ, ਲੇਕਿਨ ਪਿਛਲੇ ਦਿਨੀ ਉਹਨਾਂ ਦੀ ਪਾਕਿਸਤਾਨ ਦੇ ਵਿੱਚ ਦਿਲ ਦਾ ਦੌਰਾ ਕਰਨ ਕਾਰਨ ਮੌਤ ਹੋ ਗਈ ਤੇ ਇਸੇ ਸਬੰਧ ਵਿੱਚ ਦਲ ਖਾਲਸਾ ਨੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਇੱਕ ਸ਼ਰਧਾਂਜਲੀ ਸਮਾਗਮ ਰੱਖਿਆ ਸੀ, ਜਿਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਚੇਚੇ ਤੌਰ ਤੇ ਪ੍ਰਬੰਧ ਕੀਤੇ ਸੀ। ਇਹ ਇੱਕ ਸਾਂਝਾ ਪ੍ਰੋਗਰਾਮ ਦੱਸਿਆ ਜਾ ਰਿਹਾ ਸੀ, ਜਿਸ ਪ੍ਰੋਗਰਾਮ ਦੇ ਵਿੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਨੇ ਇਹ ਗੱਲ ਆਖੀ ਆ ਕਿ ਸ੍ਰੀ ਦਰਬਾਰ ਸਾਹਿਬ ਸਥਿਤ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ hardeep singh nijjar, ਭਾਈ ਗਜਿੰਦਰ ਸਿੰਘ ਜਲਵਤਨੀ ਅਤੇ paramjit singh panjwar ਹੋਣਾ ਦੇ ਤਸਵੀਰਾਂ ਲਗਾਈਆਂ ਨੇ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਸਿਆਸਤ ਕੀ ਰੁਖ ਅਖਤਿਆਰ ਕਰਦੀ ਆ ਤੇ ਲਾਜ਼ਮੀ ਤੌਰ ਤੇ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਭੂਮਿਕਾ ਹੋਈ ਤਾਂ ਵਿਰੋਧੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਰੀਏ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਨਗੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।